ਤੁਹਾਡਾ?
ਮੇਰਾ ਨਾਮ ਇੰਦਰਜੀਤ ਸਿੰਘ ਆ ਜੀ।
ਕੀ ਫਿਰ?
ਹੋਇਆ ਕੀ ਜੀ, ਮੈਨੂੰ ਤਾਂ ਜੀ ਸਿੱਧੀ ਗੱਲ ਆ, ਅਸੀਂ ਕੰਮਕਾਰ ਕਰਨੇ ਥੱਕੇ ਹੋਏ ਸੀ ਬੰਦੇ, ਠੀਕ ਆ, ਕੋਈ ਪਤਾ ਨਹੀਂ ਲੱਗਿਆ। ਤੇ ਦੂਜਾ ਮੈਂ ਲੌਬੀ 'ਚ ਪਿਆ ਸੀਗਾ ਤੇ ਉਹਦੀ ਘਰ ਵਾਲੀ ਨੇ ਭਾਈ ਜਿੰਦੇ ਜੁੰਦੇ ਖੋਲੇ ਨੇ, ਕੁਝ ਵੀ ਕੀਤਾ ਹੋਊਗਾ। ਤੇ ਜਦੋਂ ਅੰਦਰ ਉਹਦੇ ਬਾਹਰ ਹੋਏ ਨੇ, ਉਹਦੀ ਬਾਜ਼ ਨਿਕਲੀ, ਮੈਨੂੰ ਉਦੋਂ ਪਤਾ ਲੱਗਿਆ ਜਦੋਂ ਮੈਂ ਦੇਖਿਆ ਤੇ ਉਹ ਮੁੰਡਾ ਮੇਰੇ ਮੂਹਰੇ ਆ ਗਿਆ ਤੇ ਮੈਂ ਉਹ ਮੁੰਡੇ ਨੂੰ ਪਛਾਣ ਲਿਆ। ਉਹਦੇ ਨਾਲ ਮੇਰੀ ਗੱਲਬਾਤ ਵੀ ਹੋਈ ਵੀ ਐਵੇਂ ਐਵੇਂ ਵੀ ਮੈਂ ਫਲਾਨਾ, ਵੀ ਤੂੰ ਚੁੱਪ ਕਰ ਜਾ। ਤੇ ਐਂ ਕਰਕੇ ਫਿਰ ਮੈਨੂੰ ਕਹਿੰਦੇ ਰੌਲਾ ਨਾ ਪਾ, ਤੇ ਮੈਂ ਜਾ ਕੇ ਕੰਧ ਟੱਪ ਕੇ ਮੈਂ ਗਵਾਂਢੀਆਂ ਨੂੰ ਜਾ ਕੇ ਬੁਲਾ ਕੇ ਲੈ ਕੇ ਆਇਆ, ਮੌਜੂਦਾ ਸਰਪੰਚ ਨੂੰ ਬੁਲਾਇਆ ਸੀ ਨੇ। ਤੇ ਫਿਰ ਅਸੀਂ ਮਲੌਦ ਹਸਪੀਟਲ 'ਚ ਲੈ ਗਏ।
ਜਦੋਂ ਤੁਸੀਂ ਲੈ ਕੇ ਗਏ ਉਦੋਂ ਜਿਉਂਦਾ ਸੀ ਉਹ?
ਹਾਂਜੀ, ਜਿਉਂਦਾ ਸੀਗਾ ਜੀ। ਸਾਡੇ ਕੋਲ ਵੀਡੀਓ ਵੀ ਆ ਤੇ ਮਲੌਦ ਪੱਟੀਆਂ ਪੁੱਟੀਆਂ ਵੀ ਹੋਈਆਂ ਨੇ ਹਸਪਤਾਲ 'ਚ ਜੀ। ਤੇ ਉਹਨਾਂ ਨੇ ਕੇਸ ਕੂਸ ਵੀ ਕੱਟੇ ਨੇ, ਉੱਥੋਂ ਰੈਫਰ ਕਰਕੇ ਤੋਰਿਆ ਜੀ। ਉਦੋਂ ਜਿਉਂਦਾ ਸੀ ਜਦੋਂ ਰੈਫਰ ਕਰਕੇ ਤੋਰਿਆ। ਤੇ ਗਾਹਾਂ ਲੁਧਿਆਣੇ ਜਾ ਕੇ ਉਹਦੀ ਡੈਥ ਹੋ ਗਈ।
ਬੰਦਾ ਮਾਰਿਆ ਉਹ ਕੌਣ ਸੀ ਮਾਰਨੇ ਵਾਲਾ ਜਿਹਨੂੰ ਤੁਸੀਂ ਦੇਖਿਆ ਜਿਹੜਾ?
ਉਹਦਾ ਨਾਂ ਜੀ ਸੁਖਪ੍ਰੀਤ ਸੁੱਖੀ ਸੀਗਾ ਜੀ।
ਹਾਂ, ਉਹ ਕਿੱਥੇ ਦਾ ਬੰਦਾ ਹੈ?
ਧਲੇਰ ਪਿੰਡ ਦਾ ਜੀ।
ਉਹ ਕੀ ਕਰਦਾ ਸੀ ਇਹਦੇ ਨਾਲ?
ਉਹ ਜੀ ਪਹਿਲਾਂ ਇਹਨਾਂ ਦਾ ਕੋਈ ਮਿੱਟੀ ਮੁੱਟੀ ਦਾ ਕੰਮ ਪਹਿਲਾਂ ਦੀ ਸਾਂਝ ਗਰੀ ਸੀ, ਮੰਨ ਲਓ ਆਪਸ ਵਿੱਚ ਤਾਲਮੇਲ ਸੀ, ਆਉਣ ਜਾਣ ਸੀ ਇਹਨਾਂ ਦਾ ਆਪਸ 'ਚ, ਮਿਲ ਵਰਤਨ ਸੀਗਾ। ਪਰ ਸਾਡੇ ਨਾਲ ਤਾਂ ਜਾਣ ਪਹਿਚਾਣ ਉਹ ਬਾਈ ਦੇ ਥਰੂ ਹੋਈ ਸੀਗੀ, ਅਸੀਂ ਤਾਂ ਉਹਨੂੰ ਜਾਣਦੇ ਜੂਣਦੇ ਨਹੀਂ ਸੀਗੇ। ਵੀ ਮੰਨ ਲਓ ਹੁਣ ਤਾਂ ਸਾਡੇ ਨਾਲ ਵੀ ਵਧੀਆ ਜਾਣ ਪਛਾਣ ਹੋ ਗਈ ਸੀ ਇਹਦੇ ਕਰਕੇ।
ਇਹ ਜੀ ਮ੍ਰਿਤਕ ਹੈ ਜਿਹੜਾ ਬਹਾਦਰ ਸਿੰਘ ਹੈ ਏਲੀਅਸ ਭੋਲਾ, son of Gurmel Singh, ਇਹਦੀ ਉਮਰ 40 ਸਾਲ ਹੈ। ਇਹ ਸੋਹੀਆਂ ਰਹਿੰਦਾ ਥਾਣਾ ਮਲੌਦ ਦੇ ਵਿੱਚ। ਇਹ ਜਦੋਂ ਸਾਨੂੰ ਇਤਲਾਹ ਮਿਲੀ ਤਾਂ SHO ਔਰ ਮੈਂ ਮੌਕੇ ਤੇ ਪਹੁੰਚੇ। ਇਹਦੀ ਸਿਰ ਦੇ ਉੱਤੇ ਰੋਡ ਰੂਡ ਮਾਰੀ ਹੋਈ ਸੀਗੀ। ਜਦੋਂ ਇਨਵੈਸਟੀਗੇਸ਼ਨ ਤੋਂ ਪਤਾ ਲੱਗਿਆ ਵੀ ਇਹਦੀ ਜਿਹੜੀ ਵਾਈਫ ਹੈ ਜਸਵੀਰ ਕੌਰ, ਉਹ ਤੇ ਇੱਕ ਇਹਦੀ ਬੇਟੀ ਹੈ 7 ਸਾਲ ਦੀ। ਵਾਈਫ ਹੈ ਜਿਹੜੀ ਉਹਦੀ, ਇਹਦੇ ਨਾਲ ਕੋਈ ਮਿੱਟੀ ਦਾ ਕੰਮ ਕਰਦਾ ਸੀਗਾ ਸੁਖਪ੍ਰੀਤ ਸਿੰਘ son of Jagdev Singh. ਉਹਦੀ ਇਹਦੇ ਨਾਲ ਇੰਟੀਮੇਸ਼ਨ ਹੋ ਗਈ, ਮਤਲਬ ਇਹਦੇ ਨਾਲ ਅਫੇਅਰ ਹੋ ਗਿਆ ਤੇ ਇਹਨੂੰ ਪਤਾ ਲੱਗ ਗਿਆ। ਇਹਨਾਂ ਨੇ ਫਿਰ ਉਸ ਚੀਜ਼ ਦਾ ਇਹਦੇ ਨਾਲ ਸਿਰੇ ਲੋਹੇ ਦੀ ਰਾਡ ਨਾਲ ਇਹਦੇ ਸਿਰ ਤੇ ਮਾਰ ਕੇ ਇਹਦਾ ਮਰਡਰ ਕਰਤਾ ਤੇ ਦੋਹੇ ਉੱਥੋਂ ਸਕਿਪ ਹੋ ਗਏ।
ਪ੍ਰੇਮ ਜੇ ਆਪਾਂ ਕਹਿ ਦਈਏ ਮਤਲਬ ਕਿ ਮਰਡਰ ਦਾ ਕਾਰਨ ਪ੍ਰੇਮ ਸੰਬੰਧ ਕਿਹਾ ਠੀਕ, ਇਹਨਾਂ ਵਿੱਚ ਗ੍ਰਿਫਤਾਰੀ ਕਿੰਨੇ ਵਿਅਕਤੀਆਂ ਦੀ ਹੋਈ ਹੈ?
ਪ੍ਰੇਮ ਸੰਬੰਧ, ਹਾਂਜੀ। ਇਹ ਦੋਨੋਂ ਸਕਿਪ ਹੈ ਜੀ, ਭੱਜੇ ਹੋਏ ਨੇ।
ਅੱਛਾ ਜੀ।
ਬਾਈ ਨੇਮ ਮੁਕੱਦਮਾ ਦਰਜ ਕਰ ਦਿੱਤਾ ਗਿਆ।
ਠੀਕ ਹੈ।
ਸੀਨੀਅਰ ਅਫਸਰਾਂ ਦੇ ਨੋਟਿਸ 'ਚ ਲਿਆ ਦਿੱਤਾ ਗਿਆ। FSL ਟੀਮਾਂ ਬਣਾਤੀਆਂ, ਸਾਰਾ ਇਹਨੂੰ ਜਲਦੀ ਰਾਉਂਡ ਅਪ ਕਰਾਂਗੇ ਇਹਨਾਂ ਨੂੰ।
ਸਰ, ਜਿਹੜਾ ਮ੍ਰਿਤਕ ਹੈ ਇਹ ਕੰਮ ਕੀ ਕਰਦਾ ਸੀ ਬੇਸਿਕਲੀ?
ਇਹ ਮਿੱਟੀ ਦੇ ਕੰਮ ਕਰਦਾ ਸੀ, ਟਾਲੀ ਟੁਲੀ ਵੀ ਰੱਖੇ ਹੋਏ ਸੀ।
ਅੱਛਾ, ਜਿਹੜਾ ਨਾਲ ਬੰਦਾ ਸੀ ਉਹ ਵੀ ਇਹਦਾ ਕੋਈ?
ਉਹ ਵੀ ਇਹਦੇ ਨਾਲ ਕਹਿੰਦੇ ਕੰਮ ਕਰਦਾ ਸੀਗਾ ਪਹਿਲਾਂ ਤੇ ਉਹਦਾ ਘਰ ਆਣਾ ਜਾਣਾ ਸੀਗਾ।
ਹੂੰ, ਠੀਕ ਹੈ।